ਸੁਣ ਗੁਲਾਬੋ, ਸੁਣ ਨੀ ਬਾਬੋ, ਐਵੇਂ ਨਾ ਘਬਰਾਈਏ, ਨਣਦ ਸ਼ਕੀਨਣ ਨੂੰ ਨਾ ਝਿੜਕੀਂ ਭਰਜਾਈਏ, ਨਣਦ ਸ਼ਕੀਨਣ
ਰੰਗ ਗੁਲਾਬੋ। ਨੂੰ ਨਾ ਝਿੜਕੀਂ ਭਰਜਾਈਏ।
ਨਣਦ ਸ਼ਕੀਨਣ ਨੂੰ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ।
ਦਰਾਣੀਆਂ ਜਠਾਣੀਆਂ, ਕੇ ਦੋਨੇ ਭੈਣਾਂ ਨੱਚੀਏ।
ਤਾਈਆਂ ਤਾਈਆਂ
ਸਾਗ ਸਰ੍ਹੋਂ ਦਾ, ਮੱਕੀ ਦੀ ਰੋਟੀ ਤੇ ਕੱਲ ਖਾਂਦੀ ਨੀ ਗਿਚਕੀ।
ਪੀਜ਼ੇ ਤੇ ਮੋਟੀ ਹੁੰਦੀ
ਜਾਂਦੀ ਨੀ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ ਗਿਚਕੀ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ ਗਿਚਕੀ ਪੀਜ਼ੇ ਤੇ, ਹੁੰਦੀ ਜਾਂਦੀ।
ਮੇਰੀ ਤਾਂ ਜੀਜਾ ਬੱਕਰੀ ਗਵਾਚੀ, ਮੇਰੀ ਤਾਂ ਜੀਜਾ ਤੇਰੀ ਗਵਾਚੀ ਮਾਂ ਵੇ, ਚੱਲ ਲੱਭਣ ਚੱਲੀਏ ਕਰ ਛਤਰੀ ਵੇ, ਚੱਲ ਲੱਭਣ ਕਰ ਛਤਰੀ ਵੇ, ਚੱਲ ਲੱਭਣ ਚੱਲੀਏ ਕਰ ਛਤਰੀ ਦੀ ਛਾਂ।
ਬੱਕਰੀ ਗਵਾਚੀ। ਦੀ ਛਾਂ ਚੱਲੀਏ ਦੀ ਛਾਂ ਐ ਐ।
ਬੱਲੇ ਬੱਲੇ ਨੀ ਟੋਰ ਪੰਜਾਬਣ ਦੀ, ਸ਼ਾਵਾ ਸ਼ਾਵਾ ਨੀ ਟੋਰ ਪੰਜਾਬਣ ਦੀ, ਜੁੱਤੀ ਖੱਲ ਦੀ ਮਰੋੜਾ ਨਹੀਂ ਚੱਲਦੀ, ਟੋਰ
ਪੰਜਾਬਣ ਦੀ, ਜੁੱਤੀ ਖੱਲ ਦੀ
ਮਰੋੜਾ ਨਹੀਂ ਉਹ ਚੱਲਦੀ, ਟੋਰ ਪੰਜਾਬਣ ਦੀ।
ਤੇਲੀਆਂ ਦੇ ਘਰ ਚੋਰੀ ਹੋ ਗਈ, ਤੇਲੀਆਂ ਦੇ ਘਰ ਚੋਰੀ ਕੀ, ਚੋਰੀ ਹੋ ਗਿਆ ਘਿਓ ਵੇ ਜੈ ਵੱਡੀ ਦਿਆ, ਵਿੱਚੇ
ਸੁਣੀ ਦੇ ਵੇ ਜੈ ਵੱਡੀ ਦਿਆ, ਤੇਰਾ ਸਿਓ ਵੇ ਜੈ ਵੱਡੀ ਦਿਆ, ਸਿਓ।
ਵਿੱਚੇ ਵਿੱਚੇ ਤੇਰਾ ਤੇਰੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਗਾਂ ਵੇ ਜੈ ਵੱਡੀ ਦਿਆ, ਵਿੱਚੇ ਤੇਰੀ ਮਾਂ ਵੇ ਜੈ ਵੱਡੀ ਦਿਆ, ਵਿੱਚੇ ਤੇਰੀ ਮਾਂ ਵਿੱਚੇ ਤੇਰੀ ਮਾਂ ਵੇ ਜੈ ਵੱਡੀ ਦਿਆ।
ਵੇ ਜੈ ਵੱਡੀ ਦਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ।
ਪੈਟਰੋਲ ਪੰਪ ਤੇ ਚੋਰੀ ਹੋ ਗਿਆ, ਚੋਰੀ ਹੋ ਗਿਆ ਤੇਲ ਵੇ ਜੈ ਵੱਡੀ ਦਿਓ, ਵਿੱਚੇ ਦਾਦਕਾ ਮੇਲ ਵੇ ਜੈ
ਵੱਡੀ ਦਿਓ, ਵਿੱਚੇ ਦਾਦਕਾ ਮੇਲ ਵੇ ਜੈ ਵੱਡੀ ਦਿਓ, ਵਿੱਚੇ ਦਾਦਕਾ ਮੇਲ ਵੇ ਜੈ ਵੱਡੀ ਦਿਓ।
ਦਾਦਕਾ ਵੇਚ ਕੇ ਅਸੀਂ ਮਿੰਨੀ ਬੱਸ ਪਾਉਣੀ, ਗੁੱਸਾ ਨਾ ਕਰਿਓ ਦਾਦਕਿਓ।
ਝਗੜਾ। ਕਿਉਂ ਤੁਹਾਡੀ ਟਰਾਲੀ ਵਿਕਾਉਣੀ।
ਗੁੱਸਾ ਨਾ ਕਰਿਓ ਦਾਦਕਿਓ।
ਤੁਹਾਡੀ ਸਬਸਿਡੀ ਨਹੀਂ ਆਉਣੀ, ਗੁੱਸਾ
ਨਾ ਕਰਿਓ ਦਾਦਕਿਓ, ਤੁਹਾਡੀ ਸਮਝ ਨਹੀਂ ਆਉਣੀ।
ਗੁੱਸਾ ਨਾ ਕਰਿਓ ਦਾਦਕਿਓ। ਚਾਚੀ ਵੇਚ ਕੇ ਅਸੀਂ ਹੀਰੋ ਹੋਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਅਸੀਂ ਕੋਈ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਅਸੀਂ ਕੋਈ ਝੂਟਾ
ਲੈਣਾ। ਬੜਾ ਹੀ ਚਿੱਤ ਲੋਚਦਾ ਸੀ ਕੋਈ ਢੂੜਾ ਲੈਣਾ।
ਘੱਗੀ ਦੀ ਭੂਆ ਵੇਚ ਕੇ ਅਸੀਂ ਹੈਲੀਕਾਪਟਰ ਲੈਣਾ, ਗੁੱਸਾ ਨਾ ਕਰਿਓ ਦਾਦਕਿਓ, ਓਏ ਅਸੀਂ ਉੱਤੇ ਹੀ ਉੱਤੇ
ਰਹਿਣਾ, ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਤਾਂ ਹੀ ਤਾਂ ਰਹਿਣਾ।
ਜਵਾਬ ਦੇਈ ਜਾਂਦੀ ਏ, ਹਾਏ ਜਵਾਬ ਦੇਈ ਜਾਂਦੀ ਏ,
ਓ ਮੇਰਾ ਰੱਬਾ, ਹਾਏ ਓ ਮੇਰੇ ਰੱਬਾ, ਜਵਾਬ।
ਤੂੰ ਵੀ ਪਾ ਲਾ ਕੋਈ ਬੋਲੀ, 100-100 ਤੋੜ ਦੇ ਕੁੜੇ।
ਨੱਚ ਲੂ ਨਹੀਂ ਆਉਂਦੀ। ਆ ਚਾਚੂ ਤੇ ਲੈ ਲਾ।
ਆ ਨੀ ਸਣਖੀਏ ਭੂਆ ਭਤੀਜੀ ਨੱਚੀਏ, ਆ ਨੀ ਸਣਖੀਏ ਭੂਆ
ਭਤੀਜੀ ਨੱਚੀਏ, ਆ ਨੀ ਸਨੱਖੀਏ ਭੂਆ ਭਤੀਜੀ ਨੱਚੀਏ।
ਭੂਆ ਭਤੀਜੀ ਬੋਲ ਪਈਆਂ, ਆਲੂ ਬੜੀਆਂ
ਡੋਲਦੀਆਂ, ਭੂਆ ਭਤੀਜੀ ਬੋਲ ਪਈਆਂ, ਆਲੂ ਬੜੀਆਂ ਡੋਲਦੀਆਂ। ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ?
ਨੀ ਚਾਚਾ ਤਾਇਆ ਦੇਖਣੀ ਉੱਠ ਕੇ ਫੁੱਫੜ ਬਣੇ ਵਿਚੋਲਾ, ਨੀ 80 ਸਾਲ ਦਾ ਬੁੜ੍ਹਾ ਸਹੇੜਿਆ, ਅੱਖ ਵਿੱਚ ਉਹਦੇ ਫੋਲਾ, ਦੇਖ ਕੇ ਜੋੜੀ ਨੂੰ ਧਰਤੀ ਖਾ ਗਈ ਡੋਲਾ, ਦੇਖ ਕੇ
ਜੋੜੀ ਨੂੰ ਧਰਤੀ ਖਾ ਗਈ ਡੋਲਾ, ਦੇਖ ਕੇ ਜੋੜੀ ਨੂੰ
ਧਰਤੀ ਖਾ ਗਈ ਡੋਲਾ, ਦੇਖ ਕੇ ਜੋੜੀ ਨੂੰ। ਕਰਮਾਂ ਵਾਲੀਆਂ ਦੇ ਫੁੱਫੜ ਵਿਚੋਲੇ, ਮੇਰਾ ਸਾਕ ਜੀਜਾ ਲੈ ਗਿਆ। ਕਰਮਾਂ ਵਾਲੀਆਂ ਦੇ ਫੁੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ। ਕਰਮਾਂ ਵਾਲੀਆਂ ਦੇ ਫੁੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ।
ਚੱਲ ਲਾ ਦਿਓ ਬਈ।
ਆ ਮਾਈਕ ਗਲਤ ਹੋ ਗਿਆ।